ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਹੈ? ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਪਤਾ ਨਹੀਂ ਕੀ ਹੋ ਗਿਆ, ਹੁਣ ਬਲੌਗ ਤੇ ਤੁਸੀਂ ਬਹੁਤ ਘੱਟ ਐਕਟਿਵ ਰਹਿਣ ਲੱਗੇ ਪਏ ਹੋ, ਤੇ ਇਸ ਲਈ ਪਲੀਜ਼ ਚੈਨਲ ਨੂੰ ਅੱਗੇ ਤੋਂ ਅੱਗੇ ਸਬਸਕ੍ਰਾਈਬ ਕਰੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਚਲੋ ਜੀ, ਮਸਾਂ ਦੇਖੀ ਆਪਾਂ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਹਾਂ, ਮਸਾਂ ਸਾਡੀ ਸੈਂਤ ਆਈ ਤੀ ਘਰ ਦੀ। ਆਹ ਦੇਖੋ, ਇਹ ਨਾ ਉੱਧਰ ਪਾਉਂਦੇ ਸੀਗੇ, ਘਰ ਬਣਾ ਰਹੇ ਨੇ ਉੱਧਰ ਮਨਵੀਰ ਕੇ, ਤੁਹਾਨੂੰ ਪਤਾ ਹੀ ਹੈ, ਨਾਲ ਉਹਨਾਂ ਦੀ ਸੇਮ ਕਰਕੇ ਮਸਾਂ ਅਸੀਂ ਨੇ 20 ਸਾਲਾਂ ਬਾਅਦ ਘਰ ਤੇ ਰੰਗ ਕਰਾਇਆ ਤੀ। ਸਾਡੇ ਸਾਰੇ ਬੈੱਡਾਂ ਨੂੰ ਸੇਮ ਚੜ੍ਹ ਗਈ। ਅੱਜ ਧੁੱਪ 'ਚ ਕੱਢੇ ਨੇ, ਸਾਰਾ ਖਰਾਬ ਹੋ ਗਿਆ। ਦੇਖੋ, ਮਸਾਂ ਉਹ ਕਰਿਆ ਤੀ ਅਸੀਂ ਤਾਂ, ਕੀ ਕਰੀਏ ਜੀ। ਲੈ, ਸਾਰੀ ਕੰਧ ਖਰਾਬ ਹੋਈ ਪਈ ਹੈ। ਹੁਣ ਇਹਨੂੰ ਦੇਖਦੇ ਹਾਂ। ਇੱਥੇ ਨਾ ਸੇਮ ਚੜ੍ਹ ਗਈ ਤੀ ਸਾਰੇ ਨੂੰ। ਇਹ ਤਾਂ ਠੀਕ ਹੈ ਸੇਜਾ, ਇਹ ਤਾਂ ਹਜੇ ਚਾਦਰ ਵਿਛਾਉਣ ਵਾਲੀ ਆ, ਉਹਨੂੰ ਆਪਾਂ ਅੰਦਰ ਬਾਹਰੇ ਧੁੱਪੇ ਕੱਢਿਆ ਹੋਇਆ ਧੁੱਪ ਲਵਾਉਣ ਲਈ। ਆਹ ਕੱਢਿਆ ਪਿਆ ਬਾਹਰੇ। ਅੱਜ ਇੱਕ ਠੰਡੀ ਹਵਾ ਚੱਲ ਰਹੀ ਹੈ, ਠੰਡ ਵੀ ਬਹੁਤ ਜ਼ਿਆਦਾ ਹੈ। ਇਹ ਵਿੱਚੋਂ ਨਾ ਸਾਰਾ ਗਿੱਲਾ ਹੋ ਗਿਆ ਤੇ ਇਹਨੂੰ ਆਹ ਇੱਥੋਂ ਤੱਕ ਚਿੱਟਾ ਚਿੱਟਾ ਚਮਕ ਰਿਹਾ, ਸੇਮ ਚੜ੍ਹ ਗਈ। ਪਹਿਲਾਂ ਇਹ ਉੱਧਰ ਧੁੱਪੇ ਰੱਖਿਆ ਹੋਇਆ ਸੀ, ਹੁਣ ਇਹ ਉਰੇ ਧਰਤਾ। ਦੂਜੇ ਬੈੱਡਾਂ ਵਾਲਾ ਵੀ ਦੇਖਣ ਵਾਲਾ ਮਗਰ ਨੂੰ ਕਰਕੇ, ਉਹਨੂੰ ਵੀ ਨਾ ਉਹ ਚੜ੍ਹੀ ਪਈ ਹੋਵੇ ਢੂ ਜੀ ਨੂੰ ਸੇਮ। ਐਂ ਕਰ ਦੋ ਇਹਨੂੰ, ਡਿੱਗ ਨਾ ਜਾਵੇ ਹਨਾ, ਨਾਲ ਹੀ ਲਾ ਦਿੰਦੇ। ਸੈਫੀ, ਸੈਫੀ ਚੱਲਿਆ। ਆ ਦੇਖ ਲੈ, ਦੋ ਮੋਟਰਸਾਈਕਲ ਖੜੇ ਨੇ। ਅੱਜ ਮੈਂ ਇੱਥੇ ਕੱਖ ਨਹੀਂ ਕਰਿਆ, ਪਹਿਲਾਂ ਉਰੇ ਪਈ ਰਹੀ। ਅੱਜ ਤਾਂ ਠੰਡੀ ਠੰਡੀ ਹਵਾ ਚੱਲ ਰਹੀ ਆ, ਬੁਰਾ ਹਾਲ ਹੋ ਗਿਆ। ਵਿੱਚ ਦੀ ਕਣੀਆਂ ਜੀਆਂ ਵੀ ਆ ਗਈਆਂ ਤੇ ਮੌਸਮ ਹੈ ਥੋੜ੍ਹਾ ਜਿਹਾ ਚੇਂਜ ਹੋ ਗਿਆ ਲੱਗਦਾ। ਤੇ ਸਵੇਰੇ ਵੀਡੀਓ ਵੀ ਨਹੀਂ ਪਈ ਉਹ ਤੇ। ਚਲੋ ਜੀ, ਇੱਧਰ ਮੈਂ ਮੋਠ ਭਿਉਂ ਤੇ ਗਰਮ ਪਾਣੀ 'ਚ, ਹੁਣ ਆਪਾਂ ਇਹਨਾਂ ਨੂੰ ਮੈਂ ਸੰਨੀ ਪਾ ਦਾਂ, ਫਿਰ ਚੁੱਲ੍ਹੇ ਤੇ ਰਿੱਝਣੇ ਧਰੂੰਗੀ। ਹਵਾ ਚੱਲਦੀ ਹੈ ਥੋੜ੍ਹਾ ਜਿਹਾ, ਮੈਂ ਤਾਂ ਕਰਕੇ ਭਿਉਂਤੇ। ਆਪਣੇ ਖੇਤ ਪਾਉਂਦੇ ਨੇ ਜੀ ਰੇਹ, ਉਹਨਾਂ ਦੀ ਰੋਟੀ ਬਣਾ ਕੇ ਭੇਜਤੀ ਦੁਪਹਿਰ ਦੀ। ਤੇ ਚਾਹ ਹੁਣ 2:45 ਹੋ ਗਏ, ਮੈਂ ਸੰਨੀ ਪਾਉਣੀ ਆ ਫੇਰ। ਆ ਮੰਜਾ ਕੱਲ੍ਹ ਕੱਪੜੇ ਧੋਤੇ ਤੇ ਉਹ ਭਰਿਆ ਪਿਆ, ਹੁਣ ਧੁੱਪੇ ਸਿੱਟੇ ਨੇ ਇਹਨਾਂ ਨੂੰ, ਬਸ ਸੰਨੀ ਪਾ ਕੇ ਨਹਾ ਕੇ ਬੱਚੇ ਧੁੱਪੇ ਬੈਠ ਕੇ ਤੈਹਾਂ ਮਾਰ ਦਾਂਗੇ ਇਹਨਾਂ ਦੀਆਂ ਤੈਹਾਂ। ਆ ਡਰੈਲ ਸਿੱਟ ਗਏ ਇੱਥੇ। ਚਲੋ ਜੀ, ਹੁਣ ਮੈਂ ਸੰਨੀ ਪਾ ਦਾਂ, ਫਿਰ ਮਿਲਦੇ ਆ, ਨਾਲੇ ਆਪਾਂ ਬੈੱਡ ਬੁੱਡ ਲਾਉਣੇ ਨੇ। ਚਲੋ ਜੀ, ਹਾਂ, ਲਿਆ ਉਹਨੂੰ। ਮੈਂ ਨਹਾ ਲਈ, ਸੰਨੀ ਪਾਤੀ। ਆਹ ਸੂਟ ਨਾ ਮੇਰੇ ਰਾਮਟੈਕਸ ਪਸ਼ਮੀਨੇ ਦਾ ਬਣਿਆ ਹੋਇਆ, ਇਹ ਚ ਬਣਾਇਆ ਸੀ, ਸਾਡੀ ਮੰਮੀ ਦੇ ਹੁੰਦੇ ਦਾ ਬਣਾਇਆ ਹੋਇਆ, ਇਹ ਪਲੇਨ ਹੀ ਐ ਇੱਦਾਂ ਹੀ। ਤੇ ਇਹਨੂੰ ਮੈਂ 2 ਸਾਲ ਆਉਣ ਜਾਣ 'ਚ ਰੱਖਿਆ, ਹੁਣ 2 ਸਾਲ ਹੋ ਗਏ ਇਹਨੂੰ, ਆਪਾਂ ਰਾਤ ਨੂੰ ਘਰੇ ਪਾ ਕੇ ਪੈਂਦੇ ਹਾਂ, ਬਹੁਤ ਵਧੀਆ ਨਿੱਘਾ ਸੂਟ ਹੈ। ਤੇ ਚਲੋ ਜੀ, ਆਪਾਂ ਹੁਣ ਇਹ ਨਾ ਦਿੰਦੇ ਹਾਂ, ਪਾਸੇ ਬਦਲ ਦਿੰਦੇ ਹਾਂ। ਚਲੋ, ਚੰਗਾ ਚੰਗਾ, ਚੱਕੋ ਚੱਕੋ ਫਿਰ, ਚੱਕੋ।
ਚੜ੍ਹਾਈ ਆ ਮੁੰਡਿਆਂ ਦੀ ਅੱਜ, ਕੱਲੀਆਂ ਫੋਟੋਆਂ ਖਿਚਾਉਣ ਪਿੱਛੇ ਸਪੈਸ਼ਲ ਤਿਆਰ ਹੋਏ ਹੋਏ ਤੇ। ਮੈਂ ਤੈਨੂੰ ਕਿਹਾ ਇਹਨੂੰ ਅਮਨ ਨੂੰ ਵੀ ਹੱਥ ਨਹੀਂ ਪੈਂਦੇ।
ਤੂੰ ਆ ਇੱਕ ਥੱਲੇ ਕੰਮ ਇੱਕ ਉੱਤੇ ਪਾ ਦੇ।
ਹਾਂ, ਹਾਂ, ਇਹ ਪਾ ਲਾ, ਇੱਕ ਇਧਰੋਂ ਪਾ ਲਾ ਉਹਨੂੰ ਮੂਹਰੋਂ ਬਸ। ਹਾਂ, ਇਹਨੂੰ ਨਹੀਂ ਥਾ, ਇੱਥੋਂ ਹੀ ਪਾ ਲਾ ਕੰਮ ਨੂੰ, ਇੱਥੋਂ ਹੀ ਪਾ ਆ ਦੇ। ਹਾਂ, ਚੱਲ।
ਜਾਂ ਫਿਰ ਟੇਢੀ ਕਰ ਲਾ ਯਾਰ।
ਐਂ ਕਰ ਲੈ, ਜਾਊ ਐ। ਔਖਾ ਹੀ ਆ ਉਹਨੂੰ ਤਾਂ।
ਇੱਧਰਲਾ ਪਾਸਾ ਚੱਕ ਦੇ, ਉਧਰ ਹੈਗਾ, ਉਹ ਕੁਝ ਹੋਣਾ ਵਿੱਚ ਉੱਤੇ ਜਾਂ ਤਾਂ।
ਨਾ। ਹਾਂ, ਉਹ ਖਾਲੀ ਹੈ।
ਉਹ ਜਮਾ ਖਾਲੀ ਆ। ਐਂ ਕਰ ਲਾ। ਪੱਲੀ ਇਹ ਵੀ
ਖੜ ਜਾ, ਪਹਿਲਾਂ ਮੈਸਾਂ ਬੰਨ੍ਹ ਦਈਏ। ਸਿੱਧਾ ਰੱਖੋ, ਸਿੱਧਾ, ਸਿੱਧਾ ਇੱਥੋਂ, ਸਿੱਧਾ ਹੀ ਕਰ ਲਓ ਬਸ ਐਂ। ਪਰਮਿੰਦਰ ਸਿੰਘ ਲਿਖਿਆ ਪਿਆ ਲੈ। ਹੁਣ ਇਹ ਇੱਥੋਂ ਐਂ ਕਰੋ, ਖੜ ਜਾਓ, ਹਾਂ, ਇੱਕ ਜਣਾ, ਤੂੰ ਅਮਨ ਨੂੰ ਇੱਥੇ ਖੜ, ਹਾਂ, ਤੂੰ ਹਾਂ ਹੋ, ਫਿਰ ਅਮਨ ਨੂੰ ਆਏ ਨੂੰ ਆਊ, ਪਹਿਲਾਂ ਗਲਤ ਵਾੜ ਲਿਆ ਇਹ ਅੰਦਰ। ਪਹਿਲਾਂ ਪਿੰਦਰ ਨਹੀਂ ਉਧਰ ਨੂੰ ਹੋਣਾ ਸੀ। ਉਹ ਖੜ ਜਾ, ਖੜ ਜਾ, ਖੜ ਜਾ, ਤੂੰ ਨਾ ਜਾ ਅਮਨ ਨੂੰ, ਉਹ ਜਾਊਗਾ।
ਤੂੰ ਤਾਂ ਇੱਧਰ ਹੋ।
ਤੂੰ ਇੱਧਰ ਹੋ।
ਗੇਟ ਨਹੀਂ ਜਾ ਤੂੰ।
ਗੇਟ ਕਨੀ ਆ ਜਾ। ਚੱਲ, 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 ਕੋਈ ਨਾ, ਇਹ ਤਾਂ ਖੁੱਲ ਕੇ ਫੇਰ ਡਾ ਦਾਂਗੇ। ਉਹ ਬੂਟ ਧਰੇ ਪਏ ਨੇ ਮੂਹਰੇ। ਥੋੜਾ ਜਿਹਾ ਨਾ ਹੁਣ ਇਹਨੂੰ ਕੰਧ ਦੇ ਨਾਲ ਨਾ ਲਾਇਓ, ਮਾੜਾ ਜਿਹਾ ਉਰੇ ਹੀ ਰੱਖਿਓ। ਇਹਦਾ ਵੀ ਕਰਾਉਨੇ ਆ ਹੱਲ। ਚੱਲ, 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 ਚੱਲ। ਥੱਲੇ ਧਰ ਦੇ ਬਸ, ਥੱਲੇ ਧਰ ਦੋ, ਧਰ ਦੋ, ਧਰ ਦੋ, ਸੈੱਟ ਹੋ ਜੂ। ਆ ਬੂਟ ਇੱਧਰ ਕਰ ਦੇ। ਚੱਲ। ਪਹਿਲਾਂ ਚਾਦਰ ਦੇ ਦਈਏ ਇਹਦੇ ਥੱਲੇ, ਆਪਾਂ ਗੱਦੇ ਬਦਲੋ। ਆਹ ਹੁਣ ਫੜੀ ਮਿਲਾ, ਮੈਂ ਬਦਲਾਵਾਂ।
ਹਲੇ ਪਿੱਛੇ ਕਰ ਦੇ। ਬਸ ਗੱਦੇ ਬਦਲ ਦੇ।
ਖੜ ਜਾ।
ਇੱਥੇ ਕਿਉਂ ਬਦਲਦੇ ਨੇ?
ਇਹਨੂੰ ਪਾਸਾ ਬਦਲਨੇ, ਫੜੀ ਇਹਨੂੰ। ਹਾਂ, ਐਂ ਬਦਲ ਦੇ ਨਾ। ਆ ਚਾਦਰ ਜੀ ਥੱਲੇ ਇਧਰੋਂ ਕਰੀ ਸਿੱਧਾ। ਐਂ ਖਿੱਚ ਦੇ। ਚੱਲ। ਇਹਦਾ ਹੁਣ ਐਂ ਕਰ
ਜਾ, ਕਰ ਦੇ।
ਇਹ ਤਾਂ ਹੀ ਆ ਜੂ, ਚੱਲ। ਇੱਧਰਲਾ ਹੀ ਬਦਲ ਦੇ। ਵਿੱਚ ਆਉਂਦੀ ਹੈ ਸਾਰੀ। ਆਏ।
ਉੱਤੇ ਲਾ ਦੇ।
ਬਸ ਨਹੀਂ। ਲੈ। ਆਹ। ਬਣਾ ਦੇ ਗਿਆ। ਲੈ, ਆ ਚਾਦਰ ਵਿਛਵਾਓ। ਇਹਦੇ ਉੱਤੋਂ ਦੀ ਫੇਰ ਸਿੱਧਾ ਆਹ ਲਾਵਾਂਗੇ, ਨਾਲ ਦੇ ਵਿੱਚ ਦੱਬੀ ਜਾਊਗੀ। ਸਾਡੇ ਤਾਂ ਹੋ ਗਏ ਬਸ ਫੜੀ। ਇੱਧਰ ਕਿੰਨੀ ਕੁ? ਉਧਰੋਂ ਵੀ ਤਾਂ ਕਦੇ ਥੱਲੇ ਦੇ।
ਲੈ ਹੁਣ ਇਹ ਕੇਰਾਂ ਬੈੱਡ ਰੱਖ ਦੋ ਉਧਰ ਨੂੰ। ਲੈ ਹੁਣ ਤੂੰ ਟਕਾ, ਮੈਂ ਤਾਂ ਲੱਤ ਦੁਖੀ।
ਇੱਧਰ ਦੱਸ ਦੇ।
ਖੜ ਜਾ, ਪਹਿਲਾਂ ਇਧਰੋਂ ਇਹ ਤਾਂ ਬਾਅਦ ਚ ਦੱਬ ਲਾਂਗੇ, ਹੁਣ ਆਹ ਕਰੋ।
ਰੱਬ ਹੀ ਦੇ ਹੁਣ ਸਾਰੇ।
ਇਹ ਇੱਧਰ ਨੂੰ।
ਚਲੋ ਇਧਰੋਂ ਢਿੱਲੀ ਜੀ ਪਈ ਆ ਥੱਲੇ ਇੱਥੋਂ ਆ ਉਰੋਂ। ਇਹਨੂੰ ਸਮਾਰ ਕੇ ਵਿੱਚ ਦੇ ਦੇ। ਆ ਦੇ, ਆ ਦੇ, ਹਾਂ। ਚੱਲ ਚੱਲ, ਹੁਣ ਪਹਿਲਾਂ ਇਹਨੂੰ ਆਹ ਬੈੱਡਾਂ ਨੂੰ ਧੱਕ ਦੋ ਦੋਨੇ, ਇੱਕ ਬੈੱਡ ਨੂੰ ਉਨਾ ਹੀ ਉਹ ਕਰਿਓ।
ਜੁੜੇ ਹੋਏ ਨੇ।
ਹਾਂ, ਦੇਸੀ ਸਟਾਈਲ। ਆਮ ਨੂੰ ਤਾਂ ਜਾਣਾ ਹੀ ਨਹੀਂ ਉੱਥੇ ਤੱਕ। ਤੂੰ ਹੱਥ ਨਾਲ ਧੱਕ ਦੇ ਇੱਧਰਲਾ ਬੈੱਡ, ਤੂੰ ਇੱਕ ਧੱਕ ਦੇ।
ਖੜ ਜਾ।
ਨਾਲ ਹੀ ਲਾਤਾ ਫੇਰ ਉਨਾ ਹੀ। ਇੰਨਾ ਕਿ ਧੱਕਦਾ ਮੂਰ ਨੂੰ ਕਰ ਥੋੜਾ ਜਿਹਾ।
ਐਂ ਤਾਂ ਹੁਣ ਪਿਆਰ ਜਿਵੇਂ ਖਿੱਚਿਆ ਤਾਂ ਖਿੱਚਦਾ।
ਨਾਲ ਲੱਗ ਗਿਆ ਮੂਰ।
ਉਧਰ ਨੂੰ, ਇੱਧਰ ਨਾ ਨਹੀਂ।
ਉਧਰੋਂ ਮਗਰੋਂ ਹੀ ਖਿੱਚ ਦੋਗਾ ਫੜ ਕੇ।
ਉਹ ਵੀ ਮੈਂ ਕਹਿ ਰਿਹਾ।
ਉਧਰ ਵੀ ਐ ਥੋੜੀ ਖਿੱਚਿਆ ਐ ਤਾਂ।
ਬਸ ਬਸ ਬਸ, ਠੀਕ ਹੈ।
ਉਧਰ ਨਹੀਂ ਖਿੱਚਿਆ ਗਿਆ, ਇੱਧਰ ਖਿੱਚਿਆ ਗਿਆ ਮੇਰਾ।
ਹੁਣ ਥੋੜਾ ਜ਼ਿਆਦਾ ਹੋ ਗਿਆ ਆ, ਉਧਰੋਂ ਜ਼ਿਆਦਾ ਹੋ ਗਿਆ ਥੋੜਾ ਜਿਹਾ ਲਾ ਨਾਲ।
ਉੱਧਰ ਤਾਂ ਖਿੱਚੀ ਨਹੀਂ ਗਿਆ।
ਚਲ ਹੁਣ ਸੈੱਟ ਹੈ। ਇਹਨੂੰ ਫੇਰ ਦਾ ਫੇਰ ਜੇ ਬਾਹਲੀ ਉਹ ਹੋਣ ਲੱਗਿਆ ਫੇਰ ਲਵਾ ਦਾਂਗੇ ਧੁੱਪੇ ਦਾ ਵੀ ਕਰਦੇ ਆ ਕੋਈ ਹੀਲਾ।
ਪਾਸਾ ਦੇਖ ਰਿਹਾ ਕਿੱਧਰਲਾ ਬਾਹਰ ਕਿੱਧਰਲਾ ਅੰਦਰ ਜਾਊ। ਲੰਮਾ ਪਾਸਾ ਬਾਹਰ ਹੁੰਦਾ।
ਆ ਬਸ ਆ ਬਾਹਰ ਕਰ ਦੇ। ਉਹ ਅੰਦਰ ਹੋਊਗੀ ਇਹ।
ਕਿਹੜੀ?
ਆਹ ਇੱਥੇ ਬੰਦ ਹੈ।
ਹਾਂ, ਫਿਰ ਉੱਥੇ ਚੱਲੂਗੀ।
ਨੇੜੇ ਹੋਰ ਕਰ ਲੈਂਦਾ ਗਾ।
ਉੱਥੇ ਨਹੀਂ ਹੋਣਾ ਤੇ ਨਹੀਂ ਹੋਣਾ। ਇਹਦੇ ਅੰਦਰਲੇ ਤੇ ਬੰਨਣਾ।
ਨਹੀਂ, ਇੱਧਰ ਦੀ, ਅੰਦਰ ਦੀ, ਅੰਦਰ ਦੀ।
ਹਾਂ, ਐਵੇਂ।
ਇੱਥੇ ਨਹੀਂ ਵਿੰਦਰ, ਉਹਦੇ ਵਿੱਚ, ਉਹ ਵੱਡੇ ਪੈਪ ਚ।
ਇੱਥੇ।
ਥੱਲੇ ਉਤਰ।
ਅਈ ਦੱਸ ਦੇ।
ਇੱਕ ਤੈਨੂੰ ਪਾ ਕੇ ਦੱਸਦੀ ਆ ਮੈਂ, ਫਿਰ ਪਤਾ ਲੱਗੂ ਤੈਨੂੰ ਅੱਗ ਦਾ।
ਐਵੇਂ ਦੀ ਵੀ ਉਰੋਂ ਦੀ ਕੱਢ ਕੇ ਆ ਵਿੱਚ ਦੀ।
ਪਰਾਂ ਦੀ, ਪਰਾਂ ਦੀ।
ਇੱਧਰ ਦੀ।
ਹਾਂ, ਕਈ ਤਾਂ ਐ ਨਹੀਂ ਆ, ਹੁਣ ਤਾਂ ਹੈ ਨਹੀਂ।
ਰਹਿ ਗਿਆ। ਤੂੰ ਤਾਂ ਵਿੱਚ ਦੀ ਕਰਕੇ ਆਪਦੇ ਹੱਥਾਂ 'ਚ ਫੜ ਲਿਆ।
ਤੈਨੂੰ ਸਮਝ ਹੀ ਨਹੀਂ ਆ ਰਹੀ। ਇਹਨੇ ਕਿਹਾ ਤੂੰ ਆਰਦੀ ਜਾਂ ਮੰਨਦੇ, ਫਿਰ ਤੇ ਡੈਡੀ ਵਿਹਲਾ ਆ ਕਿਤੇ, ਉਦੋਂ ਠੀਕ ਕਰ ਦੂਗਾ। ਇੱਕੋ ਹੀ ਲਾ ਦੇਣਾ ਇੱਥੇ, ਕਿਹੜੀ ਹਵਾ ਆਉਂਦੀ ਹੈ ਨਹੀਂ। ਇੱਕ ਫੇਰ ਲਾ ਦਾਂਗੇ।
ਦੇਖ।
ਬਸ ਠੀਕ ਹੈ, ਛੱਡ ਦੇ ਇੱਕ ਮਿੰਟ।
ਐਵੇਂ ਦਿੱਤੀਆਂ ਖੁੱਲਦੇ ਤਾਂ ਨਹੀਂ ਹੈ।
ਬਸ ਠੀਕ ਹੈ, ਫਿਰ ਇਹ ਖੁੱਲੂ। ਇਹਨੂੰ ਵਿੱਚ ਕਰ ਫੁੱਦੂ ਜਿਹਾ। ਚੱਲ ਬਸ ਇੱਥੇ ਤੱਕ ਆ ਗਈਆਂ, ਅੰਦਰ ਹੋ ਕੇ ਬਹਿ ਜਾਣਗੀਆਂ। ਆਹ ਫੇਰ ਲਾ ਦਾਂਗੇ।
ਗੰਢੇ ਮਸਾਂ ਦਿੱਤੀ ਜਾਂਦੀ ਹੈ। ਬਸ ਬਸ, ਉੱਥੇ ਵਿਚਾਰੇ ਹੋਰ ਲੀਰ ਹੈ ਨਹੀਂ ਤੀ।
ਹੈ ਨਹੀਂ।
ਚਲੋ ਕਰਕੇ ਬੰਦ ਇੱਧਰ ਨੂੰ। ਚਲੋ ਜੀ, ਆਪਾਂ ਇੱਕ ਵਾਰ ਚ ਪੱਲੀ ਲਾਵਾਂਗੇ। ਅੱਜ ਹਵਾ ਬਹੁਤ ਚੱਲ ਰਹੀ ਹੈ, ਮੌਸਮ ਦਾ ਫਰਕ ਪੈ ਗਿਆ, ਠੰਡ ਹੋ ਗਈ। ਤੇ ਇੱਧਰ ਕੱਲ ਨੂੰ ਲਾ ਦਾਂਗੇ, ਥੋੜਾ ਥੋੜਾ ਕਰਕੇ ਆਈ ਇੱਕ ਇੱਕ ਕਰਕੇ ਸਾਰੀਆਂ ਲਾ ਦਾਂਗੇ। ਇੱਥੇ ਜ਼ਿਆਦਾ ਹਵਾ ਸਿੱਧੀ ਰੁਕ ਜੂ, ਇੱਥੇ ਤੱਕ ਹੀ ਮੱਝਾਂ ਹੁੰਦੀਆਂ ਨੇ। ਦੇਖਦੀ ਹਾਂ ਸੂਟਾਂ ਦੀ ਸਵੇਰ ਵਾਲੀ ਵੀਡੀਓ ਅਪਲੋਡ ਕਰਦੇ ਹਾਂ, ਅੱਜ ਤਾਂ ਸਵੇਰੇ ਉਹ ਵੀ ਨਹੀਂ ਪਈ। ਅੱਜ ਸੰਡੇ ਸੀਗਾ, ਕੁਝ ਸਰਦਾਰ ਜੀ ਮੋਟਰ ਕੱਢਣ ਲੱਗ ਗਏ। ਸਾਡੀ ਮੋਟਰ ਨਾ ਚੌਥੀ ਪੰਜਵੀਂ ਵਾਰ ਨਿਕਲ ਰਹੀ ਹੈ, ਪਤਾ ਨਹੀਂ ਕੀ ਹੋ ਗਿਆ। ਤੇ ਹੁਣ ਉਹ ਹਜੇ ਰੇਹ ਸਿੱਟਦੇ ਨੇ, ਉਦੋਂ ਬਾਅਦ ਉਹ ਮੋਟਰ ਸਮਰਾਉਣ ਦਿੱਤੀ ਹੈ, ਇੱਕ ਜਣਾ ਉਹ ਲੈ ਕੇ ਗਿਆ ਕਿ ਉਹ ਸਮਾਰ ਕੇ ਪਾਉਣਗੇ। ਪਿੰਦਰ ਤੋਂ ਇੱਕ ਪੱਲੀ ਮੈਂ ਬਣਾਤੀ, ਮੈਂ ਕਿਹਾ ਉਹਨਾਂ ਤੋਂ ਟਾਈਮ ਲੱਗੇ ਨਾ ਲੱਗੇ। ਹੁਣ ਮੈਂ ਮੋਠਾਂ ਦੀ ਪਹਿਲਾਂ ਦਾਲ ਧਰਦੀ ਹਾਂ ਚੁੱਲ੍ਹੇ ਤੇ ਰਿੱਝਣੀ, ਫਿਰ ਆਪਾਂ ਭਾਂਡੇ ਭੁੰਡੇ ਮਾਂਜਾਂਗੇ ਨੇ, ਹੌਲੀ ਹੌਲੀ ਬਹਿ ਕੇ ਤੜਕਾ ਤਿਆਰ ਕਰ ਲਾਂਗੇ। ਤੇ ਮੈਂ ਨਾ ਇੱਕ ਮੇਰੀ ਭੈਣ ਨੇ ਮੈਨੂੰ ਪਰਸੋਂ ਵਾਲੀ ਵੀਡੀਓ 'ਚ ਕਮੈਂਟ ਕੀਤਾ ਸੀ ਵੀ ਤੁਸੀਂ ਰਾਡ ਦਾ ਪਲੱਗ ਕੱਢ ਕੇ ਰੱਖਿਆ ਕਰੋ, ਤੇ ਮੈਂ ਨਾ ਉਹ ਵਿਚਾਰੀ ਦੀ ਗੱਲ ਨਹੀਂ ਮੰਨੀ। ਪਤਾ ਕੀ, ਜਦੋਂ ਤਾਂ ਯਾਦ ਆ ਜਾਂਦਾ ਉਦੋਂ ਤਾਂ ਅਸੀਂ ਪਲੱਗ ਕੱਢ ਦਿੰਦੇ ਹਾਂ, ਕਈ ਵਾਰ ਐਂ ਫੇਰ ਭੁੱਲ ਜਾਂਦੇ ਹੈਗੇ, ਤਾਂ ਕਰਕੇ ਸਾਨੂੰ ਸੁਭਾਅ ਆਦਤ ਬਣੀ ਹੋਈ ਹੈ। ਤੇ ਸੈਫੀ ਵੀ ਪਰਾਂ ਬੈਠਾ ਰਹਿੰਦਾ, ਕੁਛ ਸਾਡੇ ਛੋਟੇ ਬੱਚੇ ਨਹੀਂ ਹੈਗੇ, ਜਿਵੇਂ ਛੋਟੇ ਬੱਚਿਆਂ ਨੂੰ ਡਰ ਲੱਗਦਾ, ਪਰ ਇਹ ਹੈ ਨਾ ਨੁਕਸਾਨ ਤਾਂ ਹੀ ਵੱਡਿਆਂ ਦਾ ਵੀ ਕਰੂ, ਛੋਟਿਆਂ ਦਾ ਵੀ ਕਰੂ, ਫਿਰ ਔਖਾ ਹੋ ਜਾਂਦਾ ਬਾਅਦ ਦੇ ਵਿੱਚ। ਭੈਣੇ ਮੈਂ ਸੌਰੀ ਜੀ, ਮੈਂ ਤੁਹਾਡੀ ਗੱਲ ਤੇ ਗੌਰ ਨਹੀਂ ਕਰਿਆ। ਕੱਲ ਮੈਨੂੰ ਭੈਣ ਮੇਰੇ ਨਾਲ ਗੁੱਸੇ ਹੋ ਗਈ ਉਹ ਵੀ ਅਸੀਂ ਪਾਗਲ ਆ ਜਾਂ ਤੁਹਾਨੂੰ ਐਂ ਸਮਝਾਉਂਦੇ ਹਾਂ। ਕੋਈ ਗੱਲ ਨਹੀਂ ਜੀ, ਤੁਹਾਡਾ ਹੱਕ ਬਣਦਾ ਸਹੀ ਸਹੀ ਗੱਲ ਨੂੰ ਸਹੀ ਦੱਸਣਾ, ਗਲਤ ਗੱਲ ਨੂੰ ਗਲਤ ਦੱਸਣਾ। ਤੇ ਮੈਨੂੰ ਕੋਈ ਗੁੱਸਾ ਨਹੀਂ ਹੈਗਾ, ਪਰ ਮੈਂ ਤੇਥੋਂ ਸੌਰੀ ਮੰਗਦੀ ਹਾਂ ਭੈਣੇ ਜੇ ਤੂੰ ਮੇਰੀ ਵੀਡੀਓ ਦੇਖਦੀ, ਪਰ ਮੈਨੂੰ ਪੱਕਾ ਪਤਾ ਵੀਡੀਓ ਮੇਰੀ ਉਹ ਡੇਲੀ ਦੇਖਦੀ ਹੈ। ਸੌਰੀ ਭੈਣੇ, ਮੈਂ ਤੁਹਾਡੀ ਗੱਲ ਤੇ ਗੌਰ ਨਹੀਂ ਕਰਿਆ। ਹੁਣ ਮੈਂ ਜ਼ਰੂਰ ਤੁਹਾਡੀ ਗੱਲ ਦਾ ਧਿਆਨ ਰੱਖੂੰਗੀ ਵੀ ਜਦੋਂ ਵੀ ਆਪਾਂ ਪਾਣੀ ਗਰਮ ਕਰ ਲਿਆ, ਉਸ ਤੋਂ ਬਾਅਦ ਨਾਲ ਦੀ ਨਾਲ ਰਾਡ ਦਾ ਪਲੱਗ ਕੱਢਾਂਗੇ। ਮੈਂ ਮਾਫੀ ਚਾਹੁੰਦੀ ਹਾਂ ਵੀ ਮੈਂ ਤੁਹਾਡੀ ਗੱਲ ਤੇ ਗੌਰ ਨਹੀਂ ਕਰਿਆ, ਸੌਰੀ। ਮੈਂ ਫਿਰ ਤੋਂ ਸੌਰੀ ਸੌਰੀ ਤਿੰਨ ਵਾਰ ਭੈਣ। ਤੇ ਕੋਈ ਗੱਲ ਨਹੀਂ ਜੀ, ਤੁਸੀਂ ਮੈਨੂੰ ਐਦਾਂ ਹੀ ਕਮੈਂਟਾਂ ਦੇ ਵਿੱਚ ਵਧੀਆ ਵਧੀਆ ਆਪਦੇ ਕਮੈਂਟ ਕਰਦੇ ਰਿਹਾ ਕਰੋ, ਮੈਨੂੰ ਪਤਾ ਲੱਗ ਜਾਂਦਾ ਕਿੱਥੇ ਮੈਂ ਗਲਤ ਕੰਮ ਕਰ ਰਹੀ ਹਾਂ, ਕਿੱਥੇ ਮੈਂ ਸਹੀ ਕਰ ਰਹੀ ਹਾਂ, ਤੇ ਐਕਸਪੀਰੀਅੰਸ ਆ ਜਾਂਦਾ ਜ਼ਿੰਦਗੀ ਦਾ, ਹਨਾ। ਨਾ ਦੂਜੀ ਨਹੀਂ ਲਾਉਣੀ, ਬਸ ਬਸ ਬਹੁਤ ਆ, ਇਹਨੂੰ ਇਕੱਠੀ ਕਰਦੇ ਹਜੇ, ਬੰਨ ਦੇ ਇੱਧਰ ਨੂੰ। ਤੇ ਚਲੋ ਜੀ, ਹੁਣ ਮੈਂ ਪਹਿਲਾਂ ਮੋਠਾਂ ਦੀ ਦਾਲ ਧਰਦੀ ਹਾਂ ਰਿੱਝਣੀ, ਫਿਰ ਆਪਾਂ ਇਹਨੇ ਹੌਲੀ ਹੌਲੀ ਤੜਕਾ ਤਿਆਰ ਕਰ ਲਾਂਗੇ। ਮੈਨੂੰ ਮਾਫ ਕਰਿਓ ਜੀ, ਕਈ ਵਾਰ ਹਨਾ ਆਪਾਂ ਥੋੜਾ ਬਿਜੀ ਹੁੰਦੇ ਆ, ਉਹ ਗੱਲ ਤੇ ਧਿਆਨ ਨਹੀਂ ਦਿੱਤਾ ਜਾਂਦਾ ਹੁੰਦਾ। ਕਮੈਂਟ ਤਾਂ ਮੈਂ ਵੈਸੇ ਪੜ੍ਹ ਲਿਆ ਸੀ, ਮੈਥੋਂ ਕਮੈਂਟ ਵੀ ਨਹੀਂ ਰਿਪਲਾਈ ਹੋ ਰਹੇ, ਕਿਉਂ ਫਟਾਫਟ ਵੀਡੀਓ ਜਲਦੀ ਜਲਦੀ ਕੰਮਾਂ ਦੇ ਵਿੱਚ ਆਪਾਂ ਪਾ ਦਿੰਦੇ ਹਾਂ ਤੇ ਫਿਰ ਉਹ ਹੋ ਜਾਂਦਾ, ਕਮੈਂਟਾਂ ਦਾ ਟਾਈਮ ਨਹੀਂ ਲੱਗਦਾ। ਸਾਰੀਆਂ ਮੈਂ ਜਿਹੜੀਆਂ ਮੇਰੀਆਂ ਭੈਣਾਂ ਮੈਨੂੰ ਕਮੈਂਟ ਕਰਦੀਆਂ ਨੇ ਉਹਨਾਂ ਲਈ ਵੀ ਸੌਰੀ ਜੀ, ਸੋ ਤੁਹਾਡਾ ਮੈਥੋਂ ਰਿਪਲਾਈ ਨਹੀਂ ਦਿੱਤਾ ਜਾਂਦਾ, ਗੁੱਸਾ ਨਾ ਕਰਿਓ ਭੈਣੇ। ਮੈਂ ਵਿਹਲੇ ਟਾਈਮ 'ਤੇ ਸਾਰੇ ਵੀ ਜਿੰਨੇ ਪੁਰਾਣੇ ਕਮੈਂਟ ਹੈਗੇ ਨੇ ਸਾਰਿਆਂ ਦਾ ਜ਼ਰੂਰ ਰਿਪਲਾਈ ਦਊਂਗੀ ਜੀ। ਤੇ ਧੰਨਵਾਦ ਤੁਹਾਡਾ। ਪਲੀਜ਼ ਰਿਕੁਐਸਟ ਹੈ, ਤੁਸੀਂ Rajwinder vlog channel ਤੇ ਪਤਾ ਨਹੀਂ ਕੀ ਹੋ ਗਿਆ, ਬਹੁਤ ਐਕਟਿਵ ਘੱਟ ਰਹਿਣ ਲੱਗੇ। ਪਹਿਲਾਂ ਬਹੁਤ ਵਧੀਆ ਰਿਸਪੌਂਸ ਮਿਲਦਾ ਸੀ ਜੀ। ਤੁਸੀਂ ਦੋਨੇ ਚੈਨਲਾਂ ਨੂੰ ਇੰਨਾ ਹੀ ਰਿਸਪੌਂਸ ਦਿਓ ਤੇ ਆਪਣੀ 10-10 ਮਿੰਟ ਦੀ ਵੀਡੀਓ ਹੁੰਦੀ ਹੈ Thank you ਜੀ ਸਾਰਿਆਂ ਦਾ ਧੰਨਵਾਦ। ਪਲੀਜ਼ ਮੈਂ ਫਿਰ ਵੀ ਤੁਹਾਡਾ ਧੰਨਵਾਦ ਕਰਦੀ ਹਾਂ ਜੀ, ਜਿਹੜੇ ਮੇਰੇ ਪੱਕੇ ਵਿਊਅਰਸ ਨੇ, ਮੇਰੀ ਵੀਡੀਓ ਦਾ ਵੇਟ ਕਰਦੇ ਨੇ। ਹੋਰ ਵੀ ਭੈਣਾਂ ਜ਼ਰੂਰ ਤੁਸੀਂ ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ ਜੀ। ਪਸ਼ਮੀਨੇ ਦੇ ਸੂਟਾਂ ਦੇ ਜਲਦੀ ਜਲਦੀ ਆਰਡਰ ਕਰੋ। ਤੇ ਸਿਲਕ ਪਸ਼ਮੀਨੇ ਦੇ ਕਲਰ ਵੀ ਆ ਗਏ ਜੀ, ਮੈਂ ਫੋਟੋਆਂ ਪਾਉਂਗੀ ਆਪਣੇ YouTube ਵਾਲੇ ਨੰਬਰ ਤੇ, ਹੋ ਸਕਦਾ ਮੈਂ ਸ਼ਾਰਟਸ ਜਾਂ ਉਹਦੇ ਵਿੱਚ ਸੈਂਡ ਕਰਦਾ ਤੁਹਾਨੂੰ ਆਰਕੇ ਬੁਟੀਕ ਤੇ, ਤੁਸੀਂ ਉੱਥੋਂ ਨਵੇਂ ਨਵੇਂ ਕਲਰ ਆਪਣੇ ਲੈ ਸਕਦੇ ਹੋ। ਚਲੋ ਜੀ, ਹੁਣ ਆਪਾਂ ਦਾਲ ਧਰਦੇ ਹਾਂ, ਫੇਰ ਮਿਲਦੇ ਹਾਂ ਆਪਾਂ। ਪਹਿਲਾਂ ਤਾਂ ਤੂੰ ਆਹ ਭਾਂਡੇ ਚਿਣਿਆ, ਫਿਰ ਤੂੰ ਆਹ ਕੱਪੜਿਆਂ ਨੂੰ ਤਹਿ ਮਾਰ ਦੇ।
ਕਰਦੇ ਕਰਦੇ ਕੱਟੀ ਕਰੀਆਂ ਨਹੀਂ ਅੱਜ। ਉਹ ਤਾਂ ਜਦੋਂ ਮੈਂ ਕਰਦੀ ਆ, ਮੈਂ ਸੀ ਨਹੀਂ ਹੈਗਾ, ਜਦੋਂ ਮੈਂ ਬੋਲਦੀ ਸੀ।
ਕੀ?
ਉਹ ਤਾਂ ਮੈਂ ਬੋਲਦੀ
ਮਿਰਚਾਂ।
ਦੇਖਿਆ ਆਪਾਂ ਮੋਟਰਸਾਈਕਲ ਅੱਧੀ ਕਿੱਕ ਤੇ ਸਟਾਰਟ ਹੋ ਜੂ। ਮੋਟਰਸਾਈਕਲ ਦੇਖੀ ਅੱਧੀ ਕਿੱਕ ਤੇ ਸਟਾਰਟ ਹੋ ਜੂਗਾ। ਅੱਧੀ ਤੋਂ ਤੇ।
ਪਹਿਲੀ ਤੇ ਕਰਦੀ ਤੇ।
ਅੱਧੀ ਤੇ। ਜਿਵੇਂ ਪੂਰੀ ਤੇ ਤਾਂ ਸਟਾਰਟ ਹੁੰਦਾ।
ਚਲੋ ਜੀ, ਦਾਲ ਮੈਂ ਧਰਤੀ, ਹੌਲੀ ਹੌਲੀ ਰਿੱਝੀ ਜਾਊਗੀ। 4 ਵੱਜ ਗਏ, ਊਂ ਵੈਸੇ 2 ਵਜੇ ਦੀ ਗਰਮ ਪਾਣੀ ਚ ਭਿਉਂਤੀ ਪਈ ਆ। ਤੇ ਹੁਣ ਮੈਂ ਤੇ ਪਿੰਦਰ ਚੱਲੇ ਆਂ ਪਿੰਡ ਕੰਮ। ਕੰਮ ਕੀ ਹੈ, ਸਾਡੇ ਸਾਰੇ ਟੱਬਰ ਦੀਆਂ ਚੱਪਲਾਂ ਟੁੱਟੀਆਂ ਪਈਆਂ ਨੇ। ਬਾਜ਼ਾਰ ਜਾ ਆਉਂਦੀ, ਉੱਥੋਂ ਯਾਦ ਨਹੀਂ ਰਹਿੰਦੀਆਂ। ਇਹਦੇ ਵਿੱਚ ਇੱਕ ਲੱਕੜ ਹੋਰ ਲਾ ਦਿੰਦੇ ਆ। ਇੱਕ ਤੇਰਾ ਕੰਡੀਸ਼ਨਰ ਵਾਲਾ ਸ਼ੈਂਪੂ ਪੁੱਛ ਕੇ ਆਉਣਾ। ਤੇ ਕਰੋ ਜੀ ਤੁਸੀਂ ਇਸ ਬਲੌਗ ਨਾਲ ਇੰਜੋਏ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।